ਇਹਨਾਂ ਤਸਵੀਰਾਂ ਦੇ ਵਿੱਚ ਜੋ ਮੂੰਹ ਲੁਕੋਈ ਕੁੜੀ ਤੁਹਾਨੂੰ ਨਜ਼ਰ ਆ ਰਹੀ ਹੈ, ਦਰਅਸਲ ਇਹ ਉਹੀ ਕੁੜੀ ਹੈ ਜੋ ਕਿ ਆਪਣੇ ਪਹਿਲੇ ਘਰ ਵਾਲੇ ਨਾਲ ਚੱਲ ਰਹੇ ਵਿਵਾਦ ਦੇ ਹੱਲ ਲਈ ਲੁਧਿਆਣਾ ਦੇ ਮਸ਼ਹੂਰ ਸਮਾਜ ਸੇਵੀ ਚੇਤਨ ਬਜੇਵਾ ਹੋਰਾਂ ਕੋਲ ਮਦਦ ਲੈਣ ਗਈ ਸੀ, ਪਰ ਅੱਗਿਓਂ ਕੁੜੀ ਨੂੰ ਕੁਝ ਅਜਿਹਾ ਮਿਲਿਆ ਕਿ ਜਿਸ ਤੋਂ ਬਾਅਦ ਇਹ ਕੁੜੀ ਨਿਰਾਸ਼ਾ ਦੇ ਆਲਮ ਵਿੱਚ ਡੁੱਬ ਗਈ ਤੇ ਫਿਰ ਇਹ ਸਿੱਧਾ ਲੁਧਿਆਣਾ ਕਮਿਸ਼ਨਰ ਦਫ਼ਤਰ ਪਹੁੰਚੀ, ਜਿੱਥੇ ਮੀਡੀਆ ਨਾਲ ਗੱਲਬਾਤ ਕਰਦੇ ਹੋਏ ਇਸ ਕੁੜੀ ਨੇ ਸਮਾਜ ਸੇਵੀ ਤੇ ਗੰਭੀਰ ਇਲਜ਼ਾਮ ਲਗਾਉਂਦੇ ਹੋਏ ਕਿਹਾ ਕਿ ਸਮਾਜ ਸੇਵੀ ਨੇ ਇਸ ਕੁੜੀ ਦੇ ਨਾਲ ਗਲਤ ਕੰਮ ਕੀਤਾ ਹੈ। ਇਸ ਤੋਂ ਇਲਾਵਾ ਜੋ ਅੱਗੇ ਦੱਸਿਆ ਉਹ ਵੀ ਸੁਣੋ।
ਹਾਂਜੀ, ਦੇਖੋ, FIR ਹੋਈ ਸੀ ਚੇਤਨ ਬਵੇਜੇ ਦੇ ਨਾਮ ਤੇ, ਪਰ ਅੱਜ ਦੇਖੋ 16ਵਾਂ ਦਿਨ ਹੋ ਗਿਆ, ਲੇਕਿਨ ਉਹਦੇ ਤੇ ਕੋਈ ਅਰੈਸਟ ਨਹੀਂ ਪੈ ਰਹੀ, ਉਹਦੇ ਕੋਈ ਇਨਕੁਆਇਰੀ ਨਹੀਂ ਹੋ ਰਹੀ, ਉਹਨੂੰ ਪਕੜਿਆ ਹੀ ਨਹੀਂ ਜਾ ਰਿਹਾ। ਪੁਲਿਸ ਪਤਾ ਨਹੀਂ ਕੀ ਕਰ ਰਹੀ ਹੈ। ਜਾਂ ਤਾਂ ਪੋਲੀਟੀਕਲ ਪਾਵਰ ਬਹੁਤ ਜ਼ਿਆਦਾ, ਜਾਂ ਤਾਂ ਉਹ ਪੈਸੇ ਖਲਵਾ ਕੇ ਇਹਨਾਂ ਦਾ ਵੀ ਮੂੰਹ ਬੰਦ ਕਰ ਰਿਹਾ।
ਕੀ ਮਾਮਲਾ ਦਰਜ ਕਰਵਾਇਆ ਸੀ? ਕੀ ਪੂਰੀ ਘਟਨਾ ਉਹਦੇ ਬਾਰੇ ਦੱਸ ਦਿਓ।
ਹਾਂਜੀ, ਉਹਨੇ ਮਤਲਬ ਕਿ ਪਹਿਲਾਂ ਤਾਂ ਉਹ ਗਲਤ ਕੰਮ ਕਰਦਾ ਰਿਹਾ, ਕਰਦਾ ਗਿਆ। ਜਦੋਂ ਮੈਂ ਉਹਦਾ ਵਿਰੋਧ ਕੀਤਾ, ਫਿਰ ਉਹ ਮਤਲਬ ਕਹਿਣ ਲੱਗ ਗਿਆ ਕਿ ਮੈਂ ਤੇਰੇ ਨਾਲ ਵਿਆਹ ਕਰਵਾ ਲਾਂਗਾ। ਝੂਠੇ ਦਿਲਾਸੇ ਦੇ ਦੇ ਕੇ ਅੱਧੀ ਕੰਟੀਨਿਊ ਕਹਾਣੀ ਕਰਦਾ ਗਿਆ। ਫਿਰ ਉਸ ਤੋਂ ਬਾਅਦ ਜਦੋਂ ਉਹਨੇ ਕਿਹਾ ਵਿਆਹ ਕਰਵਾ, ਉਹਨੇ ਸਾਫ਼ ਮਨਾ ਕਰ ਦਿੱਤਾ। ਕਹਿੰਦਾ ਮੈਂ ਤਾਂ ਵਿਆਹਿਆ ਹੋਇਆ, ਮੈਂ ਤਾਂ ਸ਼ਾਦੀਸ਼ੁਦਾ, ਦੇਖੋ ਮੈਂ ਵਿਆਹ ਕਰਵਾ ਨਹੀਂ ਸਕਦਾ। ਹੁਣ ਉਹਦਾ ਇੱਕ ਬੇਟਾ ਜਿਹਦੀ ਮੈਂ ਡਿਮਾਂਡ ਕਰ ਰਹੀ ਹੈ DNA ਕੀਤਾ ਜਾਵੇ, ਲੇਕਿਨ ਉਹਦੀ ਵੀ ਕੋਈ ਸੁਣਵਾਈ ਨਹੀਂ ਹੈ, ਨਾ ਹੀ ਉਹਨੂੰ ਅਰੈਸਟ ਕੀਤਾ ਜਾ ਰਿਹਾ। ਤਿੰਨ ਦੋਸ਼ੀ ਹੋਰ ਹੈ, ਸਿਰਫ ਚੇਤਨ ਬਵੇਜੇ ਦਾ FIR 'ਚ ਨਾਮ ਦਰਜ ਕੀਤਾ, ਲੇਕਿਨ ਉਹਨਾਂ ਤਿੰਨ ਦੋਸ਼ੀਆਂ 'ਤੇ ਕੋਈ ਕਾਰਵਾਈ ਨਹੀਂ ਹੈ। ਇੱਕ ਹੈਗਾ ਰਿਸ਼ੀ ਵਾਂਸਲ, ਕੋਈ ਪੱਤਰਕਾਰ ਹੈਗਾ, ਉਹਦੀ ਵੀ ਮੈਂ ਦਿੱਤੀ ਸੀ ਇੱਥੇ ਕੰਪਲੇਂਟ ਦਿੱਤੀ ਸੀ, 6 ਤਰੀਕ ਨੂੰ ਦਿੱਤੀ ਸੀ, ਲੇਕਿਨ ਮੈਨੂੰ ਕੱਲ੍ਹ ਮੈਸੇਜ ਆਉਂਦਾ, ਨਾ ਮੈਨੂੰ ਉੱਥੇ ਬੁਲਾਇਆ ਜਾਂਦਾ, ਨਾ ਕੋਈ ਸੁਣਵਾਈ ਹੁੰਦੀ ਹੈ। ਲਿਖ ਦਿੰਦੇ ਕਿ ਤੁਹਾਡੀ ਕੰਪਲੇਂਟ ਡਿਸਮਿਸ ਕੀਤੀ ਗਈ ਹੈ।
ਅੱਛਾ, ਤੁਹਾਡੇ ਸੰਪਰਕ 'ਚ ਕਿੱਦਾਂ ਆਏ ਸੀ ਚੇਤਨ ਬਵੇਜਾ?
ਐਕਚੁਅਲੀ ਮੇਰੀ ਫਸਟ ਮੈਰਿਜ ਹੋਈ ਸੀ ਅਤੇ ਅਸੀਂ ਮਤਲਬ ਇਹਨਾਂ ਦੀ ਹੈਲਪ ਲੈਣ ਗਏ ਸੀ ਕਿ ਅਸੀਂ ਕਿਹਾ ਸੀ ਕਿ ਸਾਡਾ ਫੈਸਲਾ ਵਗੈਰਾ ਕਰਵਾ ਦਿਓ ਇਸ ਬੰਦੇ ਤੋਂ, ਅਤੇ ਫਿਰ ਬਸ ਇੱਦਾਂ ਹੀ ਗੱਲਬਾਤ ਚੱਲਦੀ ਰਹੀ। ਇਹ ਕਹਿਣ ਲੱਗ ਗਿਆ ਕਿ ਮੇਰੇ ਕੋਲ ਕੰਮ ਕਰ ਲਓ, ਤੁਸੀਂ ਕੀ ਕਰੋਗੇ, ਗੁਜ਼ਾਰਾ ਕਿੱਦਾਂ ਕਰੋਗੇ? ਬਸ ਸਰ, ਇੱਦਾਂ ਹੀ ਕਹਾਣੀ ਚੱਲਦੀ ਗਈ।
ਤੇ ਹੁਣ ਤੁਸੀਂ ਪੁਲਿਸ ਕੋਲ ਆਏ ਹੋ, ਕੀ ਗੱਲਬਾਤ ਹੋਈ ਹੈ? ਪੁਲਿਸ ਨੇ ਕੰਪਲੇਂਟ ਦਿੱਤੀ ਹੋਈ ਹੈ, ਤੁਸੀਂ ਮਾਮਲਾ ਦਰਜ ਹੋ ਚੁੱਕਾ ਹੈ, ਤੇ ਹੁਣ ਅੱਗੇ ਦੀ ਕੀ ਕਾਰਵਾਈ ਹੋਈ ਹੈ ਹੁਣ ਤੱਕ?
ਦੇਖੋ ਸਰ, ਉਹ ਤਾਂ ਹੁਣ ਇਹੀ ਕਹਿ ਰਹੇ ਹੈਗੇ ਕਿ ਥਾਣਾ ਨੰਬਰ 2 ਦੇ ਵੀ ਸਰ ਬੁਲਾਏ ਗਏ SHO, ਅਤੇ ਉਹਨਾਂ ਨੂੰ ਵੀ ਕਿਹਾ ਕਿ ਉਹਦੀ ਜਲਦੀ ਤੋਂ ਜਲਦੀ ਅਰੈਸਟ ਕੀਤੀ ਜਾਵੇ। ਉਹਨਾਂ ਨੇ ਵੀ ਕਿਹਾ ਕਿ ਠੀਕ ਹੈ, ਅਸੀਂ ਕਰ ਲਾਂਗੇ, ਲੇਕਿਨ 16 ਦਿਨ ਹੋ ਗਏ ਸਰ। ਕੋਈ ਆਮ ਬੰਦੇ 'ਤੇ ਪਰਚਾ ਪੈਂਦਾ ਨਾ, ਉਹਨੂੰ ਉਸੇ ਦਿਨ ਹੀ ਪਕੜ ਲਿੱਤਾ ਜਾਂਦਾ ਕਿ ਉਹਦੀ ਪਾਵਰ ਜ਼ਿਆਦਾ ਜਾਂ ਤਾਂ ਫਿਰ ਪੈਸਾ ਜ਼ਿਆਦਾ।
ਡਰਾਇਆ ਧਮਕਾਇਆ ਜਾ ਰਿਹਾ ਤੁਹਾਨੂੰ ਵੀ?
ਬਿਲਕੁਲ ਡਰਾਇਆ ਧਮਕਾਇਆ ਜਾ ਰਿਹਾ ਮੇਰੀ ਦੀਦੀ ਨੂੰ, ਮੇਰੇ ਪਰਿਵਾਰ ਵਾਲਿਆਂ ਨੂੰ ਧਮਕੀਆਂ ਦਿੱਤੀਆਂ ਜਾ ਰਹੀਆਂ ਕਿ ਕੇਸ ਵਾਪਸ ਲੈ ਲਾ।
ਇੱਕ ਮੇਰਾ ਹਸਬੈਂਡ ਸੀਗਾ ਜਿਹਦੇ ਨਾਲ ਮੇਰੀ ਸੈਕਿੰਡ ਮੈਰਿਜ ਹੋਈ ਸੀ, ਆਸ਼ੀਸ਼ ਭਾਟੀਆ ਨਾਮ ਦਾ।
ਤੇ ਹੁਣ
ਹੁਣ ਉਹ ਚੇਤਨ ਬਵੇਜੇ ਦੇ ਪਹਿਲਾਂ ਤਾਂ ਬਹੁਤ ਜ਼ਿਆਦਾ ਖਿਲਾਫ ਸੀਗਾ, ਲੇਕਿਨ ਹੁਣ ਚੇਤਨ ਬਵੇਜੇ ਨੇ ਉਹਨੂੰ ਆਪਣਾ ਮੋਹਰਾ ਬਣਾਇਆ ਹੋਇਆ, ਪੈਸੇ ਦੇ ਕੇ ਉਹਨੂੰ ਉਹਦਾ ਮੂੰਹ ਬੰਦ ਕਰ ਦਿੱਤਾ। ਹੁਣ ਉਹ ਮੇਰੇ ਖਿਲਾਫ ਗੰਦੀ ਗੰਦੀ ਖਬਰਾਂ ਛਾਪ ਰਿਹਾ, ਇਹ ਹੈ ਉਹ ਹੈ।
ਕਾਰਵਾਈ ਦੀ ਕੀ ਮੰਗ ਕਰਦੇ ਹੋ?
ਕਾਰਵਾਈ ਮੈਂ ਤਾਂ ਦੇਖੋ ਧਰਨਾ ਲਗਾਉਂਗੀ ਜਦ ਤੱਕ ਉਹ ਬੰਦਾ ਅਰੈਸਟ ਨਹੀਂ ਕੀਤਾ ਜਾਂਦਾ। ਕੰਟੀਨਿਊ ਧਰਨਾ 2 ਘੰਟੇ ਲੱਗੇਗਾ।
ਮੁਲਾਜ਼ਮ ਤੇ ਦੇਖੋ ਜੀ, ਹਾਲੇ ਦੇ ਗੋਂਗਲੂ ਤੋਂ ਮਿੱਟੀ ਝਾੜਨ ਵਾਲਾ ਕੰਮ ਹੈ ਕੋਈ, ਜਦ ਤੱਕ ਅਰੈਸਟ ਨਹੀਂ ਹੁੰਦਾ ਤਾਂ ਤੱਕ, ਕਿਉਂਕਿ ਜਿਹੜਾ ਹੈਗਾ ਪਰਚਾ ਦਰਜ ਹੋ ਗਿਆ ਤੇ ਉਹ ਜਦੋਂ ਇਹ ਅਰੈਸਟ ਪੁਲਿਸ ਕਰੇਗੀ, ਨਕਾਬ ਜਿਹੜਾ ਉਹਦਾ ਚੜ੍ਹਿਆ ਜਿਹੜਾ ਸਮਾਜ ਸੇਵਾ ਦਾ, ਤਾਂ ਹੀ ਲੋਕਾਂ ਨੂੰ ਪਤਾ ਲੱਗੇਗਾ ਨਾ। ਉਹ ਕੀ ਪਤਾ ਵਿਚਾਰੇ ਕਿੰਨੇ ਇਹਨਾਂ ਦੀ ਇੱਦਾਂ ਦੀਆਂ ਕਿੰਨੀਆਂ ਕੁੜੀਆਂ ਨੂੰ ਹੋਰ ਖਰਾਬ ਕਰਦਾ ਹੋਣਾ।
ਆਓ ਹੁਣ ਸੁਣਦੇ ਹਾਂ ਪੁਲਿਸ ਇਸ ਮਾਮਲੇ 'ਚ ਕੀ ਐਕਸ਼ਨ ਲੈ ਰਹੀ ਹੈ।
ਮੈਨੂੰ ਜਸਟ ਹੁਣੀ ਕਾਲ ਆਈ ਸੀ ਵੀ ਇੱਦਾਂ ਇੱਕ ਕੇਸ ਰਜਿਸਟਰਡ ਹੋਇਆ, ਉਹ 'ਚ SHO division number 2, ਉਹਨਾਂ ਨੂੰ ਮੈਂ ਆਪਣੇ ਕੋਲ ਹੀ ਬੁਲਾ ਲਿਆ ਸੀਗਾ, because ਇਹ ਧਰਨਾ ਇੱਥੇ ਲਗਾਉਣ ਚਾਹੁੰਦੇ ਸੀਗੇ, ਜਿਹਦੇ ਕਰਕੇ because I was sitting in this office, so ਇਹ ਮੇਰੇ ਕੋਲ ਆਏ ਸੀਗੇ। ਫਿਰ ਮੈਂ SHO ਨੂੰ ਇਮੀਡੀਏਟਲੀ ਆਪਣੇ ਆਫਿਸ ਹੀ ਕਾਲ ਕਰ ਲਿਆ। SHO ਨੂੰ ਇੰਸਟਰਕਸ਼ਨ ਦੇ ਦਿੱਤੀ ਹੈਗੀ ਕਿ ਅਰੈਸਟ ਕਰੋ ਇਮੀਡੀਏਟਲੀ, ਵੀ ਅਕਿਊਜ਼ ਨਹੀਂ ਭੱਜਣਾ ਚਾਹੀਦਾ।
ਧਰਨਾ ਸਰ ਹਟਾ ਲਿਆ ਇਹਨਾਂ ਨੇ ਤੁਹਾਡੇ ਭਰੋਸਾ ਦੇਣ ਤੋਂ?
ਯੈਸ, ਬਿਲਕੁਲ ਬਿਲਕੁਲ, ਉਹਨਾਂ ਨੂੰ ਦੱਸ ਦਿੱਤਾ ਹੈਗਾ ਵੀ ਆਪਣਾ ਜਿਹੜਾ ਕਾਨੂੰਨ ਹੈਗਾ ਆਪਣਾ ਕੰਮ ਕਰ ਰਿਹਾ ਹੈਗਾ, ਤੇ ਉਹਦੀ ਕੋਈ ਇਹ ਨਹੀਂ ਹੈਗਾ ਕਿ ਉਹ ਨਹੀਂ ਅਰੈਸਟ ਹੋਏਗਾ। ਜਿੱਥੇ ਵੀ ਮਿਲਦਾ ਹੈਗਾ ਇਮੀਡੀਏਟਲੀ, ਹੁਣ ਵੀ ਮੈਂ SHO ਨੂੰ ਦੁਬਾਰਾ ਕਾਲ ਕਰਕੇ ਉਹਨਾਂ ਨੂੰ ਕਹਿ ਦਿੱਤਾ ਹੈਗਾ ਵੀ ਅਗਰ ਕੋਈ ਲੋਕੇਸ਼ਨ ਮਿਲਦੀ ਹੈ ਜਾਂ ਕਿਤੇ ਵੀ, ਉਹਨੂੰ ਅਰੈਸਟ ਕਰੋ ਇਮੀਡੀਏਟਲੀ।
ਪੁਲਿਸ ਅਧਿਕਾਰੀ ਦਾ ਕਹਿਣਾ ਹੈ ਕਿ ਮੁਲਜ਼ਮਾਂ ਨੂੰ ਜਲਦ ਹੀ ਗ੍ਰਿਫਤਾਰ ਕਰ ਲਿਆ ਜਾਵੇਗਾ ਅਤੇ ਮਾਮਲੇ ਦੀ ਜਾਂਚ ਸ਼ੁਰੂ ਕਰ ਦਿੱਤੀ ਹੈ। ਇਸ ਵੇਲੇ ਕੁੜੀ ਵੱਲੋਂ ਸਮਾਜ ਸੇਵੀ ਤੇ ਗੰਭੀਰ ਇਲਜ਼ਾਮ ਲਗਾਏ ਗਏ ਹਨ। ਬਾਕੀ ਅਸਲ ਸੱਚਾਈ ਕੀ ਹੈ ਇਸ ਮਾਮਲੇ ਦੀ, ਇਹ ਤਾਂ ਪੁਲਿਸ ਦੀ ਜਾਂਚ ਦਾ ਵਿਸ਼ਾ ਹੈ। ਕੌਣ ਗਲਤ ਹੈ ਤੇ ਕੌਣ ਸਹੀ ਹੈ, ਇਹ ਜਾਂਚ ਤੋਂ ਬਾਅਦ ਸਾਹਮਣੇ ਆ ਸਕਦਾ ਹੈ। Haqeeqat TV Punjabi ਲਈ ਲੁਧਿਆਣਾ ਤੋਂ ਸੁਰਿੰਦਰ ਸੋਨੀ ਦੀ ਰਿਪੋਰਟ।